ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਪਤੀ ਨੇ ਹੀ ਆਪਣੀ ਪਤਨੀ ਦੀ ਜਿਹੜੀ ਹੱਤਿਆ ਕਰ ਦਿੱਤੀ ਆ। ਪਤੀ ਦਾ ਨਾਮ ਰਾਜੂ ਦੱਸਿਆ ਜਾ ਰਿਹਾ, ਉਮਰ ਲਗਭਗ 44 ਸਾਲ ਦੀ। ਦੂਜੇ ਪਾਸੇ ਜਿਹੜੀ ਪਤਨੀ ਆ, ਉਸ ਦਾ ਨਾਮ ਆਰਤੀ, ਉਮਰ ਲਗਭਗ 26 ਸਾਲ ਦੀ ਦੱਸੀ ਜਾ ਰਹੀ ਆ। ਇਹ ਘਟਨਾ ਉਦੋਂ ਹੋਈ ਜਦੋਂ ਜਿਹੜਾ ਰਾਜੂ ਦਾ ਤੀਜਾ ਵਿਆਹ ਹੋਇਆ। ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਰਾਜੂ ਨਾਂ ਦਾ ਵਿਅਕਤੀ ਆ, ਉਸ ਦਾ ਜਿਹੜਾ ਤੀਜਾ ਵਿਆਹ ਸੀ, ਜਦੋਂ ਜਿਹੜਾ ਆਰਤੀ ਦੇ ਨਾਲ ਹੋਇਆ ਸੀ, ਉਸ ਦਾ ਪਹਿਲਾਂ ਦੋ ਵਾਰੀ ਵਿਆਹ ਹੋ ਚੁੱਕਿਆ ਸੀ। ਤਾਂ ਇਹ ਜਿਹੜੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਵਾਰਾਣਸੀ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਪਤੀ ਨੇ ਹੀ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਰਾਜੂ ਆ, ਉਹ ਅਕਸਰ ਹੀ ਜਿਹੜੀ ਆਰਤੀ ਦੇ ਨਾਲ ਲੜਾਈ ਝਗੜਾ ਕਰਦਾ ਸੀਗਾ। ਵਿਆਹ ਤੋਂ ਛੇਵੇਂ ਦਿਨ ਹੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਸੀ। ਤਾਂ ਅਚਾਨਕ ਇੱਕ ਦਿਨ ਉਹਨਾਂ ਦੇ ਘਰ ਇੰਨਾ ਜਿਹੜਾ ਲੜਾਈ ਝਗੜਾ ਵੱਧ ਗਿਆ ਕਿ ਜਿਹੜਾ ਰਾਜੂ ਆ, ਉਸਨੇ ਲਾਠੀ ਚੱਕ ਕੇ, ਡੰਡਾ ਚੱਕ ਕੇ ਆਪਣੀ ਜਿਹੜੀ ਘਰਵਾਲੀ ਦੇ ਉੱਪਰ ਇੰਨੀ ਉਹਨੂੰ ਤਸ਼ੱਦਦ ਦੇ ਨਾਲ ਕੁੱਟਮਾਰ ਕੀਤੀ ਆ, ਜਿਹਦੇ ਕਰਕੇ ਜਿਹੜੀ ਆਰਤੀ ਆ, ਉਹ ਕੁੱਟਮਾਰ ਜਿਹੜੀ ਉਸਦੇ ਪਤੀ ਦੁਆਰਾ ਕੀਤੀ ਗਈ ਸੀ, ਉਹ ਝੱਲ ਨਾ ਸਕੀ, ਜਿਸ ਦੇ ਦੌਰਾਨ ਉਸ ਦੀ ਮੌਤ ਹੋ ਗਈ। ਜਿਹੜੇ ਉੱਥੋਂ ਦੇ ਗਵਾਂਢੀ ਆ, ਰਾਜੂ ਦੇ ਜਿਹੜੇ ਗਵਾਂਢੀ ਆ, ਉਹਨਾਂ ਨੇ ਜਿਹੜੇ ਪੁਲਿਸ ਨੂੰ ਜਾ ਕੇ ਦੱਸਿਆ, ਸੂਚਨਾ ਦਰਜ ਕਰਵਾਈ ਕਿ ਰਾਜੂ ਨੇ ਆਪਣੀ ਪਤਨੀ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਤਾਂ ਬਾਅਦ ਵਿੱਚ ਜਿਹੜੀ ਪੁਲਿਸ ਆ, ਉਸ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਆ ਤੇ ਜਿਹੜੀ ਆਰਤੀ ਆ, ਉਸ ਦੀ ਲਾਸ਼ ਜਿਹੜੀ ਬਰਾਮਦ ਕਰਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਪਰ ਦੂਜੇ ਪਾਸੇ ਪੁਲਿਸ ਨੇ ਜਿਹੜਾ ਰਾਜੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਏ। ਤਾਂ ਹੁਣ ਜਦੋਂ ਪੋਸਟਮਾਰਟਮ ਆਏਗੀ, ਤਾਂ ਜਦੋਂ ਵੀ ਕੋਈ ਵੀ ਉਹਦੇ ਵਿੱਚ ਰਿਪੋਰਟ ਸਾਹਮਣੇ ਨਿਕਲ ਕੇ ਆਵੇਗੀ, ਤਾਂ ਪੁਲਿਸ ਵੱਲੋਂ ਹੋਰ ਜਿਹੜੀ ਕਾਰਵਾਈ ਬਣਦੀ ਆ, ਸ਼ੁਰੂ ਕਰ ਦਿੱਤੀ ਜਾਵੇਗੀ। ਤਾਂ ਇਹ ਬਹੁਤ ਹੀ ਹੈਰਾਨ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਹੁਣ ਇਸ ਗੱਲ ਨੂੰ ਹੀ ਦੇਖਦਿਆਂ ਹੋਇਆਂ ਹੁਣ ਰਾਜੂ ਦੇ ਉੱਪਰ ਇਹ ਵੀ ਸਵਾਲ ਉੱਠਦੇ ਆ ਕਿ ਰਾਜੂ ਨੇ ਆਪਣੀ ਜਿਹੜੀ ਤੀਜੀ ਘਰਵਾਲੀ ਆ ਆਰਤੀ, ਉਸ ਨੂੰ ਜਾਂ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਸੀ ਕਿ ਰਾਜੂ ਦਾ ਪਹਿਲਾਂ ਦੋ ਵਾਰੀ ਵਿਆਹ ਹੋ ਚੁੱਕਿਆ? ਜੇਕਰ ਆਰਤੀ ਜਾਂ ਆਰਤੀ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਸੀ ਕਿ ਰਾਜੂ ਦੇ ਪਹਿਲਾਂ ਦੋ ਵਿਆਹ ਹੋ ਚੁੱਕੇ ਆ, ਤਾਂ ਫਿਰ ਆਰਤੀ ਦਾ ਵਿਆਹ ਰਾਜੂ ਦੇ ਨਾਲ ਕਿਉਂ ਕਰਵਾਇਆ? ਅਤੇ ਦੂਜਾ ਸਵਾਲ ਇਹ ਵੀ ਉੱਠਦਾ ਏ ਕਿ ਰਾਜੂ ਦੀ ਉਮਰ 44 ਸਾਲ ਦੀ ਆ ਅਤੇ ਜਿਹੜੀ ਆਰਤੀ ਆ, ਉਸ ਦੀ ਉਮਰ 26 ਸਾਲ ਦੀ ਆ, ਤਾਂ ਇੰਨੀ ਉਮਰ ਦਾ ਫਰਕ ਹੋਣ ਕਰਕੇ ਜਿਹੜੇ ਆਰਤੀ ਦੇ ਘਰ ਵਾਲਿਆਂ ਨੇ ਰਾਜੂ ਦੇ ਨਾਲ ਵਿਆਹ ਕਿਉਂ ਕੀਤਾ? ਹੋ ਸਕਦਾ ਕਿ ਜਿਹੜੀ ਆਰਤੀ ਆ, ਉਹਦੇ ਜਿਹੜੇ ਘਰ ਪਰਿਵਾਰਕ ਮੈਂਬਰ ਆ, ਉਹ ਗਰੀਬ ਹੋਣ, ਆਰਥਿਕ ਹਾਲਾਤਾਂ ਨੂੰ ਦੇਖ ਕੇ ਉਹਨਾਂ ਨੇ ਸੋਚਿਆ ਹੋਵੇ ਕਿ ਅਸੀਂ ਜਲਦ ਤੋਂ ਜਲਦ ਆਰਤੀ ਦਾ ਵਿਆਹ ਕਰ ਦਈਏ, ਹੋ ਸਕਦਾ ਕਿ ਉਹਦੀ ਜਿਹੜੀ ਵਿਆਹੀ ਜ਼ਿੰਦਗੀ ਆ, ਉਹ ਉੱਥੇ ਜਾ ਕੇ ਵਧੀਆ ਖੁਸ਼ ਰਹੇਗੀ।
ਤੇ ਇਹ ਜੇ ਆਪਾਂ ਦੇਖੀਏ ਕਿ ਜਿਹੜੀ ਉਮਰ, ਆਪਾਂ ਵੀ ਦੇਖਦੇ ਹਾਂ ਕਿ ਉਮਰ ਜਿਹੜੀ ਆ ਉਹ ਮੈਟਰ ਨਹੀਂ ਕਰਦੀ, ਵੀ ਉਮਰ, ਜਿਹੜਾ ਬੰਦਾ ਉਮਰ 'ਚ ਵੱਡਾ ਹੁੰਦਾ ਉਸ ਨੂੰ ਬਹੁਤ ਜ਼ਿਆਦਾ ਸੋਚ ਸਮਝ ਤੇ ਅਕਲ ਹੁੰਦੀ ਆ। ਪਰ ਜੇਕਰ ਹੁਣ ਆਪਾਂ ਆਮ ਮਸਲੇ ਨੂੰ ਦੇਖੀਏ ਕਿ ਰਾਜੂ ਦੀ ਉਮਰ 44 ਸਾਲ ਦੀ ਆ ਤੇ ਆਰਤੀ ਦੀ ਉਮਰ ਜਿਹੜੀ 26 ਸਾਲ ਦੀ ਆ, ਫਿਰ ਰਾਜੂ ਦੀ ਉਮਰ 44 ਸਾਲ ਦੀ ਆ, ਉਹਦੀ ਅਕਲ ਫਿਰ ਵੱਧ ਹੋਣੀ ਚਾਹੀਦੀ ਆ, ਉਹਨੂੰ ਆਪਣੀ ਸਿਆਣਪ ਦਿਖਾਉਣੀ ਚਾਹੀਦੀ ਆ। ਤੇ ਫਿਰ ਉਹ ਰਾਜੂ ਨੇ ਇੱਦਾਂ ਦੀ ਵੱਡੀ ਗੱਲ ਨੂੰ ਅੰਜਾਮ ਕਿਉਂ ਦਿੱਤਾ ਏ? ਜੇਕਰ ਉਹਨਾਂ ਦੇ ਵਿੱਚ ਕੋਈ ਵੀ ਲੜਾਈ ਝਗੜਾ ਹੋ ਵੀ ਗਿਆ ਤਾਂ ਰਾਜੂ ਨੂੰ ਆਰਤੀ ਨਾਲ ਬੈਠ ਕੇ ਹਰ ਇੱਕ ਗੱਲ ਜਿਹੜੀ ਵੀ ਉਹਨਾਂ ਦੇ ਵਿੱਚ ਜਿਹੜੀ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ, ਤਾਂ ਉਸ ਗੱਲ ਨੂੰ ਲੈ ਕੇ ਰਾਜੂ ਨੂੰ ਆਰਤੀ ਨੂੰ ਆਪਦੇ ਕੋਲ ਬਿਠਾ ਕੇ ਉਹਨੂੰ ਸਮਝਾਉਣਾ ਚਾਹੀਦਾ ਸੀ, ਨਾ ਕਿ ਉਸ ਦੇ ਨਾਲ ਹਰ ਰੋਜ਼ ਵਿਆਹ ਤੋਂ ਛੇਵੇਂ ਦਿਨ ਹੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਸੀ, ਨਾ ਹੀ ਉਸ ਨੂੰ ਆਪਣੀ ਘਰਵਾਲੀ ਦੇ ਨਾਲ ਕਲੇਸ਼ ਪਾਉਣਾ ਚਾਹੀਦਾ ਸੀ। ਇਹ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾਤਰ ਜਿਹੜੇ ਕਿ ਕੁੜੀਆਂ ਦੇ ਜਾਂ ਮੁੰਡਿਆਂ ਦੇ ਮਾਂ-ਪਿਓ ਹੁੰਦੇ ਆ, ਉਹਨਾਂ ਨੂੰ ਅਕਸਰ ਹੀ ਜਦੋਂ ਆਪਣੀ ਧੀ ਜਾਂ ਪੁੱਤ ਦਾ ਵਿਆਹ ਉਹਨਾਂ ਨੇ ਕਰਨਾ ਤਾਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਇਹ ਦੇਖਣਾ ਚਾਹੀਦਾ ਕਿ ਮੁੰਡੇ ਅਤੇ ਕੁੜੀ ਨੂੰ ਕਿੰਨੀ ਕੁ ਸਮਝ ਆ, ਕਿੰਨੀ ਕੁ ਸੋਚ ਉਹਦੀ ਕਿੱਥੇ ਖੜ੍ਹੀ ਆ, ਉਹਦਾ ਸੁਭਾਅ ਕਿੱਦਾਂ ਦਾ। ਜੇਕਰ ਆਪਾਂ ਇਹ ਤਿੰਨ ਚੀਜ਼ਾਂ ਦੇਖਦੇ ਹਾਂ ਤਾਂ ਹੋ ਸਕਦਾ ਮੁੰਡੇ ਅਤੇ ਕੁੜੀ ਦੀ ਜੇਕਰ ਆਪਾਂ ਵਿਆਹ ਕਰਦੇ ਆ, ਜਿਸ ਦੀ ਜਿਹੜੀ ਸੋਚ ਸਮਝ ਬਹੁਤ ਵਧੀਆ ਪੱਧਰ 'ਤੇ ਹੋਵੇ, ਤਾਂ ਹੋ ਸਕਦਾ ਉਹ ਆਪਣਾ ਜਿਹੜੀ ਵਿਆਹੀ ਜ਼ਿੰਦਗੀ ਆ ਵਧੀਆ ਸੁਚਾਰੂ ਢੰਗ ਨਾਲ ਬਤੀਤ ਕਰ ਸਕਦੇ ਆ। ਜੇਕਰ ਕਿਸੇ ਔਰਤ ਜਾਂ ਕਿਸੇ ਮੁੰਡੇ ਜਾਂ ਕੁੜੀ ਨੂੰ ਇੰਨੀ ਸੋਚ ਸਮਝ ਨਹੀਂ ਹੁੰਦੀ ਤਾਂ ਫਿਰ ਇੱਦਾਂ ਦੀਆਂ ਘਟਨਾਵਾਂ ਆਮ ਹੀ ਜਿਹੜੀਆਂ ਵਾਪਰਦੀਆਂ ਨੇ ਤੇ ਵਾਪਰਦੀਆਂ ਰਹਿਣਗੀਆਂ, ਜੇਕਰ ਆਪਾਂ ਆਪਣੇ ਆਪ ਦੀ ਜਿਹੜੀ ਸੋਚ ਸਮਝ ਚੰਗੀ ਨਾ ਬਣਾਈਏ। ਦੂਜੇ ਪਾਸੇ ਕਈ ਵਿਅਕਤੀ ਇੱਦਾਂ ਦੇ ਵੀ ਆ ਕਿ ਮਾੜੀ ਮਾੜੀ ਗੱਲ ਤੇ ਭੜਕ ਉੱਠਦੇ ਆ, ਗੁੱਸੇ ਤੇ ਕੰਟਰੋਲ ਨਹੀਂ ਕਰਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਗੁੱਸਾ ਉਹ ਹਰ ਇੱਕ ਵਿਅਕਤੀ ਲਈ ਬਹੁਤ ਹੀ ਜਿਹੜਾ ਹਾਨੀਕਾਰਕ ਆ। ਇਕੱਲਾ ਜਿਹੜਾ ਗੁੱਸਾ, ਜਿਹੜਾ ਵਿਅਕਤੀ ਗੁੱਸਾ ਕਰਦੇ ਉਸ ਦੇ ਲਈ ਨਹੀਂ ਹਾਨੀਕਾਰਕ, ਉਹਦੇ ਜਿਹੜੇ ਨਾਲ ਦੇ ਦੋਸਤ ਆ, ਉਹਦੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਸਾਰਿਆਂ ਦੇ ਲਈ ਜਿਹੜਾ ਬਹੁਤ ਜਿਹੜਾ ਹਾਨੀਕਾਰਕ ਆ। ਗੁੱਸੇ ਤੇ ਹਰ ਇੱਕ ਵਿਅਕਤੀ ਨੂੰ ਕੰਟਰੋਲ ਕਰਨਾ ਚਾਹੀਦਾ। ਜਿਹੜਾ ਗੁੱਸਾ ਉਹਦੇ ਨਾਲ ਜਿਹੜਾ ਗੁੱਸਾ ਆਪਣੇ ਆਪ ਦੇ ਉੱਪਰ ਕਾਬੂ ਨਹੀਂ ਪਾਉਣਾ ਚਾਹੀਦਾ, ਸਗੋਂ ਦੀ ਗੁੱਸੇ ਤੇ ਆਪਾਂ ਨੂੰ ਕਾਬੂ ਪਾਉਣਾ ਚਾਹੀਦਾ ਏ, ਨਾ ਕਿ ਗੁੱਸੇ ਨੂੰ ਆਪਣੇ ਉੱਪਰ। ਗੁੱਸੇ ਦੇ ਵਿੱਚ ਆ ਕੇ ਹੀ ਆਪਾਂ ਆਪਣੇ ਪੈਰ ਤੇ ਕੁਲਹਾੜੀ ਮਾਰਦੇ ਹਾਂ ਤੇ ਆਪਾਂ ਜਿਹੜਾ ਆਪ ਦਾ ਜਿਹੜਾ ਵਸਿਆ ਵਸਾਇਆ ਘਰ ਹੁੰਦਾ ਉਸ ਨੂੰ 1 ਮਿੰਟ ਦੇ ਵਿੱਚ ਉਜਾੜ ਲੈਂਦੇ ਹਾਂ। ਤੇ ਹੁਣ ਜਿਹੜਾ ਮਸਲਾ ਸਾਹਮਣੇ ਆ ਰਿਹਾ ਏ ਤਾਂ ਇਹਦੇ ਉੱਪਰ ਹੁਣ ਜਿਹੜੀ ਉੱਤਰ ਪ੍ਰਦੇਸ਼ ਦੇ ਵਾਰਾਣਸੀ ਦੀ ਜਿਹੜੀ ਪੁਲਿਸ ਆ, ਉਸਨੇ ਸਾਰੀ ਜਿਹੜੀ ਆ ਕਾਰਵਾਈ ਜਿਹੜੀ ਆ ਕਰ ਦਿੱਤੀ ਆ। ਦੂਜੇ ਪਾਸੇ ਜਿਹੜੇ ਆਰਤੀ ਦੇ ਪੇਕੇ ਪਰਿਵਾਰ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਡੀ ਜਿਹੜੀ ਧੀ ਦੀ ਆ ਮੌਤ ਹੋ ਚੁੱਕੀ ਆ, ਤਾਂ ਹੁਣ ਉਹ ਜਿਹੜੇ ਰਾਜੂ ਦੇ ਉੱਪਰ ਜਿਹੜੀ ਆ FIR, ਉਹਨਾਂ ਦੇ ਪੇਕੇ, ਆਰਤੀ ਦੇ ਪੇਕੇ ਪਰਿਵਾਰ ਨੇ ਜਿਹੜੀ FIR ਦਰਜ ਕਰਵਾ ਦਿੱਤੀ ਗਈ ਆ, ਤਾਂ ਹੁਣ ਉਹ ਇਨਸਾਫ ਦੀ ਗੁਹਾਰ ਲਾ ਰਹੇ ਆ। ਤੇ ਹੁਣ ਦੇਖੋ, ਜਦੋਂ ਆਰਤੀ ਦੀ ਪੋਸਟਮਾਰਟਮ ਦੀ ਰਿਪੋਰਟ ਆਊਗੀ, ਅੱਗੇ ਦੇਖਦੇ ਹਾਂ ਵੀ ਉਹਦੀ ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ। ਜੇਕਰ ਇਹਦੇ ਨਾਲ ਰਿਲੇਟਡ ਕੋਈ ਵੀ ਸਾਨੂੰ ਜਾਣਕਾਰੀ ਮਿਲੇਗੀ, ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।